ਸ਼੍ਰੀ ਅਕਾਲ ਜੀ, ਵੀਡੀਓ ਵੇਖ ਰੱਖੇ ਆਪ ਸਭ ਨੂੰ ਜੀ ਹੈ ਲੈ ਕੇ ਹਾਜ਼ਰ ਆ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਆਪਣੇ ਹੱਕਾਂ ਨੂੰ ਵੀ ਜਾਣਨ ਮਹਿਲਾਵਾਂ। ਨੋਇਡਾ ਦੇ ਨਿਕਿਤਾ ਭਾਟੀ ਹੱਤਿਆਕਾਂਡ ਨੇ ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਹੈ। ਬਰਬਰਤਾ ਦਾ ਜੋ ਵੀਡੀਓ ਸਮਾਚਾਰ ਚੈਨਲਾਂ ਰਾਹੀਂ ਪ੍ਰਸਾਰਿਤ ਕੀਤਾ ਗਿਆ ਹੈ, ਉਹ ਕਿਸੇ ਵੀ ਵਿਅਕਤੀ ਨੂੰ ਝੰਜੋੜ ਕੇ ਰੱਖ ਦਿੰਦਾ ਹੈ। ਇਹ ਵੀਡੀਓ ਕਿਸੇ ਨੂੰ ਵੀ ਸਦੀਆਂ ਤੋਂ ਚੱਲੀ ਆ ਰਹੀ ਪਿੱਤਰ ਸੱਤਾ ਸੋਚ ਦੇ ਰੂਬਰੂ ਕਰਾਉਣ ਲਈ ਕਾਫੀ ਹੈ, ਜਿੱਥੇ ਤਾਕਤ ਦੀ ਵਰਤੋਂ ਨੂੰ ਮਰਦਾਨਗੀ ਦਾ ਪ੍ਰਤੀਕ ਮੰਨਿਆ ਜਾ ਰਿਹਾ ਹੈ। ਇਹ ਮਰਦਾਨਗੀ ਦਾ ਭਰਮ ਹੀ ਹੈ ਜੋ ਬਲਾਤਕਾਰ, ਹੱਤਿਆ ਅਤੇ ਹਿੰਸਾ ਦੇ ਰੂਪ ਵਿੱਚ ਸਾਹਮਣੇ ਆਉਂਦਾ ਰਹਿੰਦਾ ਹੈ। ਪਰ ਅਫਸੋਸ ਵਾਲੀ ਗੱਲ ਇਹ ਹੈ ਕਿ ਇਸ ਘਟਨਾ ਵਿੱਚ ਸਿਰਫ ਇੱਕ ਇੱਕ ਨਹੀਂ, ਸਗੋਂ ਦੋ ਦੋ ਔਰਤਾਂ ਪੁਰਸ਼ਵਾਦੀ ਸੋਚ ਦਾ ਸ਼ਿਕਾਰ ਹੋਈਆਂ ਹਨ। ਇੱਕ ਨਿਕਿਤਾ ਤੇ ਦੂਜੀ ਉਸ ਦੀ ਸੱਸ, ਜੋ ਆਪਣੇ ਪੁੱਤਰ ਦਾ ਸਾਥ ਦੇ ਕੇ ਇੱਕ ਔਰਤ ਹੋਣ ਦੇ ਬਾਵਜੂਦ ਔਰਤਾਂ ਤੇ ਹੋ ਰਹੀ ਹਿੰਸਾ ਵਿੱਚ ਸਹਿਯੋਗੀ ਬਣੀ। ਇਹ ਕੋਈ ਪਹਿਲੀ ਘਟਨਾ ਨਹੀਂ ਹੈ ਜਦੋਂ ਕਿਸੇ ਔਰਤ ਨੂੰ ਸਾੜਿਆ ਜਾਂ ਮਾਰਿਆ ਗਿਆ ਹੈ। ਕਦੇ ਪਰੰਪਰਾ, ਕਦੇ ਦਾਜ, ਕਦੇ ਚਰਿੱਤਰ ਜਾਂ ਕਦੇ ਡਾਇਣ ਕਰਾਰ ਦੇ ਕੇ ਔਰਤਾਂ ਨੂੰ ਸਾੜਨ ਦੀਆਂ ਘਟਨਾਵਾਂ ਦਾ ਸਿਲਸਿਲਾ ਪਤਾ ਨਹੀਂ ਕਦੋਂ ਤੋਂ ਚੱਲ ਰਿਹਾ ਹੈ। ਬੇਟੀ ਬਚਾਓ ਬੇਟੀ ਪੜ੍ਹਾਓ ਦੀ ਮਨਸ਼ਾ ਨੂੰ ਆਤਮਸਾਤ ਕਰਨ ਦੀ ਗੱਲ ਤਾਂ ਕੀਤੀ ਜਾਂਦੀ ਹੈ, ਪਰ ਅਸੀਂ ਬੇਟੀਆਂ ਨੂੰ ਵਿਵਸਥਾ ਦੀ ਭੇਟ ਚੜ੍ਹਨ ਤੋਂ ਨਹੀਂ ਰੋਕ ਪਾ ਰਹੇ। ਇੱਥੇ ਸਿਮੋਨ ਦੇ ਬੋਈਵਾ ਦਾ ਇੱਕ ਕਥਨ ਯਾਦ ਆਉਂਦਾ ਹੈ ਕਿ ਲੜਕੀ ਪੈਦਾ ਨਹੀਂ ਹੁੰਦੀ, ਸਗੋਂ ਬਣਾਈ ਜਾਂਦੀ ਹੈ। ਇੱਕ ਬੇਟੀ ਦੇ ਜਨਮ ਤੋਂ ਬਾਅਦ ਜਿਸ ਤਰੀਕੇ ਨਾਲ ਉਸਦੀ ਪਰਵਰਿਸ਼ ਕੀਤੀ ਜਾਂਦੀ ਹੈ, ਉਹ ਉਸ ਵਿੱਚ ਵਿਰੋਧ ਕਰਨ ਦੀ ਸਮਰੱਥਾ ਨੂੰ ਹੌਲੀ-ਹੌਲੀ ਖਤਮ ਕਰ ਦਿੰਦੀ ਹੈ ਅਤੇ ਉਹ ਸ਼ੋਸ਼ਣ ਸਹਿਣ ਨੂੰ ਆਪਣੀ ਕਿਸਮਤ ਸਮਝ ਲੈਂਦੀ ਹੈ। ਅੱਜ ਵੀ ਆਮ ਤੌਰ ਤੇ ਬੇਟੀ ਨੂੰ ਪੇਕਿਆਂ ਤੋਂ ਇਹ ਕਹਿ ਕੇ ਵਿਦਾ ਕੀਤਾ ਜਾਂਦਾ ਹੈ ਕਿ ਪੇਕੇ ਤੋਂ ਡੋਲੀ ਉੱਠਦੀ ਹੈ ਤੇ ਸਸੁਰਾਲ ਤੋਂ ਅਰਥੀ। ਅਤੇ ਡੋਲੀ ਉੱਠਦੀ ਹੀ ਇੱਕ ਲੜਕੀ ਦਾ ਜਾਂ ਤਾਂ ਪੇਕਾ ਹੁੰਦਾ ਹੈ ਜਾਂ ਫਿਰ ਸਸੁਰਾਲ। ਉਸ ਦਾ ਖੁਦ ਦਾ ਘਰ ਕਿੱਥੇ ਗੁਆਚ ਜਾਂਦਾ ਹੈ, ਇਹ ਪਤਾ ਹੀ ਨਹੀਂ ਲੱਗਦਾ, ਜਿੱਥੇ ਉਹ ਹੱਕ ਨਾਲ ਆਪਣੇ ਹਿਸਾਬ ਨਾਲ ਰਹਿ ਸਕੇ। ਅਜਿਹੀ ਸਥਿਤੀ ਵਿੱਚ ਜੇ ਕੋਈ ਔਰਤ ਆਤਮ ਨਿਰਭਰ ਨਹੀਂ ਹੈ ਤਾਂ ਉਹ ਚਾਹ ਕੇ ਵੀ ਵਿਰੋਧ ਨਹੀਂ ਕਰ ਸਕਦੀ। ਦੂਜਾ, ਲੋਕ ਲਾਜ ਦੇ ਬੋਝ ਹੇਠਾਂ ਔਰਤਾਂ ਅੱਜ ਵੀ ਦੱਬੀਆਂ ਹੋਈਆਂ ਹਨ। ਉਹਨਾਂ ਦਾ ਦੱਬਿਆ ਹੋਣਾ ਉਹਨਾਂ ਦੇ ਸਸ਼ਕਤੀਕਰਨ ਦੀਆਂ ਗੱਲਾਂ ਨੂੰ ਖੋਖਲਾ ਸਾਬਿਤ ਕਰਦਾ ਹੈ। ਇਸ ਸਥਿਤੀ ਵਿੱਚ ਜੇ ਕੋਈ ਔਰਤ ਵਿਰੋਧ ਕਰਨ ਦੀ ਹਿੰਮਤ ਵੀ ਕਰ ਲੈਂਦੀ ਹੈ ਤਾਂ ਉਹ ਵਿਵਸਥਾ ਦੀ ਸ਼ਿਕਾਰ ਬਣ ਜਾਂਦੀ ਹੈ। ਆਪਣੇ ਦੇਸ਼ ਵਿੱਚ ਪੀੜਤ ਅੱਜ ਵੀ ਥਾਣਿਆਂ ਤੇ ਅਦਾਲਤਾਂ ਵਿੱਚ ਠੋਕਰਾਂ ਖਾਂਦੇ ਹਨ। ਔਰਤਾਂ ਨੂੰ ਨਿਆਂ ਦੇਣ ਲਈ ਵਨ ਸਟਾਪ ਸੈਂਟਰ ਬਣਾਏ ਗਏ ਹਨ, ਮਹਿਲਾ ਕਮਿਸ਼ਨ ਦਾ ਗਠਨ ਕੀਤਾ ਗਿਆ, ਪਰ ਉਹ ਪ੍ਰਭਾਵਸ਼ਾਲੀ ਸਾਬਤ ਨਹੀਂ ਹੋ ਰਹੇ। ਕਈ ਵਾਰ ਅਪਰਾਧੀ ਬੇਖੌਫ ਹੋਏ ਦਿਖਾਈ ਦਿੰਦੇ ਹਨ ਅਤੇ ਵਿਵਸਥਾ ਢਹਿ ਢੇਰੀ ਹੋਈ ਦਿਖਾਈ ਦਿੰਦੀ ਹੈ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।